ਮੋਰ ਬਾਈ, ਤੁਸੀਂ ਬੜਾ ਇੱਕ ਵਾਰੀ ਹੱਸ ਕੇ ਦਿਖਾਇਓ।
ਤਾੜੀ ਲਾ ਕੇ, ਤਾੜੀ ਲਾ ਕੇ।
ਜਿਵੇਂ ਕਹਿੰਦੇ ਤਾੜੀ ਲਾ ਕੇ। ਅੱਛਾ, ਪਰ ਉਹ ਗੁਲਜ਼ਾਰ ਬਾਈ, ਕਬੂਤਰਬਾਜੀ ਨੂੰ ਮੋਰ ਮੋਰ ਕਰਾਤੀ ਸਾਰੀ ਦੁਨੀਆ 'ਚ ਬਈ ਜਿੱਥੇ ਇਹਦੇ ਲਈ ਬਾਈ ਜੀ ਇੱਕ ਗੱਡ ਕੇ ਤਾੜੀ ਬਣਦੀ ਆ।
ਬਾਈ ਮੈਂ ਕਹਾਂ ਜਿਹੜਾ ਉਹ ਕੱਲ ਮੈਨੂੰ ਪਰਸੋਂ ਬੰਦਾ ਮਿਲਿਆ, ਕਹਿੰਦਾ ਯਾਰ ਮੈਂ ਸਾਡੇ ਪਿੰਡ ਦਾ ਲਾਲਾ ਮਾਰ ਦੇਣਾ, ਤੇ ਬੰਦਾ ਲਾਲਾ ਮਾਰ ਦੇਣਾ ਕਹਿੰਦਾ।
ਹਾਂ ਹਾਂ, ਕੀ ਮਾਰ ਦੇਣਾ?
ਮੈਂ ਕੀ ਗੱਲ? ਕਹਿੰਦਾ ਮੈਂ ਜਰਦਰੀ ਪੁੜੀ ਲੈਣ ਜਾਣਾ। ਉਹ ਕਹਿੰਦਾ ਅਰੇ ਮੋਰ ਕੌਣ ਹੈ? ਕਹਿੰਦਾ ਯਾਰ ਜਿਨ੍ਹਾਂ ਦੇ ਕਬੂਤਰ ਰੱਖੇ ਉਹ ਮੋਰ ਜੀਤ ਗਿਆ, ਤੁਸੀਂ ਤਾਂ ਜੀਤੇ, ਉਹ ਤੁਸੀਂ ਤਾਂ ਜਿੱਤਦੇ ਨਹੀਂ।
ਮੋਰ ਮੋਰ ਜੀਤ ਗਿਆ।
ਕਹਿੰਦਾ ਉਹਨੂੰ, ਕਹਿੰਦਾ ਵੀ ਉਹ ਮੋਰ ਹੀ ਜਿੱਤਦਾ, ਮੋਰ ਕਹੇ ਜਾ।
ਹਾਂ
ਉਹ ਕਹਿੰਦਾ ਦਿਖਾ ਦੂੰ ਯਾਰ, ਕਹਿੰਦਾ ਮੈਨੂੰ ਲਾਲਾ ਮਾਰਨਾ ਪੈਣਾ।
ਹਾਂ ਹਾਂ ਹਾਂ।
ਕਹਿੰਦਾ ਮੈਨੂੰ ਜਰਦਰੀ ਪੁੜੀ ਨਾ ਕਹੂਗਾ, ਮੋਰ ਅੱਜ ਫੇਰ ਜਿੱਤ ਗਿਆ।
ਉਹ ਹੁਣ ਜਿੰਨਾ ਬਾਈ ਜੀ ਦਾ ਨਾਂ ਆ ਹੈਨਾ, ਹੁਣ ਤਾਂ ਬ੍ਰਾਂਡ ਹੀ ਆ, ਕੋਈ ਗੱਲਾਂ ਕੋਈ ਕਹਿਣ ਨੂੰ ਕੋਈ ਕਹੇ ਜਾਂਦਾ ਮੋਰ ਬ੍ਰਾਂਡ ਬਣ ਗਿਆ ਇੱਕ, ਅਗਲਾ ਕਹਿੰਦਾ ਵੀ ਮੋਰ ਆ।
ਹਾਂ, ਯੈਸ। ਨਹੀਂ, ਇੱਕ ਨੰਬਰ, ਇੱਕ ਨੰਬਰ ਬਾਜ਼ੀਆਂ ਜਿੱਤਿਆ ਯਾਰ।
ਹਾਂ ਹਾਂ।
ਸਹੀ ਗੱਲ ਹੈ, ਜਿਹੜੀ ਗੱਲ ਸਹੀ ਹੈ ਸਹੀ ਆ।
ਇਹ ਇਹ ਬਾਈ ਜੀ ਫਿਰ ਤੁਸੀਂ ਆਪ ਅੜਾਈਆਂ ਅੜੂਈਆਂ ਕਰਾਉਂਦੇ ਹੋ?
ਨਾ ਘਰੇ ਬਾਈ ਬ- ਮੁੰਡਾ ਰੱਖਿਆ ਹੋਇਆ
ਮੁੰਡਾ ਰੱਖਿਆ ਹੋਇਆ ਘਰੇ, ਦੋ ਬੰਦੇ ਰੱਖੇ ਹੋਏ ਆ।
ਅੱਛਾ,
ਤੇ ਭਤੀਜ ਗੋਦ ਲੈਤਾ, ਉਹ ਮੁੰਡਾ ਲਾਉਂਦਾ ਹੈ,
ਭਤੀਜਾ ਵਾ ਜਿਹੜਾ ਮੁੰਡਾ ਗੋਦ ਲਿਆ, ਉਹ ਬਾਜ਼ੀਆਂ ਕਰਾਉਂਦਾ, ਭਰਾ ਵੀ ਆ ਜਾਂਦਾ,
ਹਾਂ, ਉਹ ਵੀ ਡਾਉਂਦੇ ਆ।
ਭਰਾ ਵੱਡਾ ਉਹ ਉਡਾਉਂਦਾ। ਹਾਂ,
ਅੱਛਾ ਗੁਲ ਗੁਲਜ਼ਾਰ,
ਸਾਰੇ ਪਰਿਵਾਰ ਨੂੰ ਸ਼ੌਂਕ ਆ।
ਮੈਂ ਤਾਂ ਊਂ ਤਾਂ ਸਾਰੇ ਪਰਿਵਾਰ ਨੂੰ, ਬੁੜੀਆਂ ਤੋਂ ਲੈ ਕੇ ਕੁੱਲ ਨੂੰ।
ਬੁੜੀਆਂ ਤੱਕ ਬਦਾਮ ਛਿੱਲਦੀਆਂ ਯਾਰ।
ਅੱਛਾ ਨਹੀਂ, ਜੇ ਪਰਿਵਾਰ ਨੂੰ ਸ਼ੌਂਕ ਆ, ਅੱਜ ਗਿੰਦੀ ਵੀਰ ਉਹਨਾਂ ਦੇ ਇੱਥੇ ਭੈਣਾਂ ਹੋਣੀਆਂ, ਸਾਰੇ ਜਲੇਬੀਆਂ ਵਰਤਾਉਂਦੀਆਂ ਫਿਰਦੀਆਂ ਨੇ, ਇਹ
ਹਾਂ
ਹਾਂ
ਤਾਂ ਪਰਿਵਾਰ ਆ। ਅੱਛਾ, ਜਿਵੇਂ ਗੁਲਜ਼ਾਰ ਬਾਈ ਹੋਣੀ, ਇਹ ਇਹਨਾਂ ਬੰਦਿਆਂ ਨੇ ਮਾੜਾ ਮੋਟਾ ਕੋਈ ਦੱਸਿਆ,
ਉਹ ਯਾਰ ਰੋਟੀ ਦਾ ਖਿਲਾ ਦੋ, ਸਵੇਰ ਦੀ ਰੋਟੀ ਨਹੀਂ ਖਿਲਾਈ ਤੁਸੀਂ ਤਾਂ ਯਾਰ।
ਹੈ
ਜਿਵੇਂ ਇਹਨਾਂ ਨੇ ਕਿਹਾ ਵੀ ਖੱਟੀ ਲੱਸੀ, ਹੋਰ ਕੋਈ ਮਾੜਾ ਮੋਟਾ ਕੋਈ ਇਹੋ ਜਿਹਾ ਜਿਹੜਾ ਨਵਾਂ ਜੂਥ ਆ ਚੇਲੇ ਬਣਾਉਣ ਤੋਂ ਬਗੈਰ ਕੋਈ ਇੱਕ ਅੱਧਾ ਨੁਕਤਾ ਦੱਸ ਦਿਓ ਵੀ ਕਬੂਤਰ ਤੰਦਰੁਸਤ ਕਿਵੇਂ ਰਹਿੰਦੇ ਆ,
ਹਾਂ ਹਾਂ,
ਹਾਂ, ਉਹ ਦੱਸ ਦੇ,
ਪਹਿਲਾਂ ਤੰਦਰੁਸਤ ਜ਼ਰੂਰੀ ਆ।
ਕਬੂਤਰ ਇਕੱਲੇ ਕਿਵੇਂ ਤੰਦਰੁਸਤ ਰਹਿੰਦੇ ਆ?
ਉਹਦਾ ਗੁਲਜ਼ਾਰ ਨੂੰ ਪਤਾ।
ਗੁਲਜ਼ਾਰ ਦੇ ਤਾਂ ਬਿਮਾਰ ਆ, ਇਹ ਕੀ ਦੱਸੂਗਾ?
ਇਹਨੇ ਨਹੀਂ, ਇਹਨੇ ਲੋਟ ਕਰਿਆ ਹੋਣਾ।
ਬਿਮਾਰ ਵਾਲਾ ਦੱਸੋ।
ਉਹ
ਆਪਾਂ ਬਿਮਾਰ ਨਹੀਂ ਹੋਣ ਦੇਣੇ, ਲੋਟ ਕਰਨੇ ਹੀ ਨਹੀਂ ਆਪਾਂ, ਪਹਿਲਾਂ ਬਿਮਾਰ ਹੀ ਨਹੀਂ ਹੋਣ ਦੇਣੇ।
ਹਾਂ,
ਦੱਸ ਦੇ ਨਿੰਬੂ ਦਾ ਸੱਤ,
ਦੱਸ ਦੇ ਮਾੜਾ ਕੋਈ ਨਾ ਦੱਸ ਦੋ ਕੋਈ ਵੀ
ਕਿਵੇਂ?
ਨਿੰਬੂ ਦੇ ਸੱਤ ਬਾਰੇ ਦੱਸ
ਬਿਮਾਰ ਨਹੀਂ ਹੁੰਦੇ, ਤੁਹਾਡੇ ਨਹੀਂ ਬਿਮਾਰ ਹੋਏ।
ਹਾਂ, ਨਹੀਂ, ਮੇਰੇ ਪਿਛਲੇ ਸਾਲ ਬਥੇਰੇ ਹੋ ਗਏ ਤੇ।
ਉਹ ਤਾਂ ਹੁਣ ਉਹ ਕਹਿਤਾ ਤੁਸੀਂ, ਪਿਛਲੇ
ਇਹਦੇ ਵੀ।
ਨਾ ਨਾ ਹੋਏ।
ਪਿਛਲੇ ਸਾਲ ਤਾਂ ਸਾਰੇ ਹੀ ਹੋ ਜਾਂਦੇ, ਲੋਕਡਾਊਨ ਸੀਗਾ ਨਾਲੇ ਕਹੇ ਹੱਕੇ ਹੋ।
ਹਾਂ, ਹਾਂ, ਹਾਂ,
ਨਹੀਂ ਨਹੀਂ,
ਕਰੋਨਾ ਜਦੋਂ
ਹਾਂ।
ਕੋਈ ਮਾੜਾ ਮੋਟਾ ਹੈਗੀ ਗੱਲਬਾਤ ਬਈ ਜਿਹੜੇ ਬਿਮਾਰ ਹੀ ਨਾ ਹੋਣ?
ਕਿਵੇਂ?
ਕੋਈ ਕੋਈ ਇਲਾਜ ਦੱਸ ਇਹਦਾ ਮਤਲਬ, ਤੂੰ ਐਂ ਸਿੱਧਾ ਪੁੱਛ, ਇੰਨੀ ਡੂੰਘੀ ਨਹੀਂ ਗੱਲ ਜਾਂਦੀ ਇਹਦੇ ਦਿਮਾਗ 'ਚ।
ਅਲਾ ਹਾਂ,
ਇਹਨੂੰ ਇਹ ਪੁੱਛ ਵੀ ਕੋਈ ਇਲਾਜ ਦੱਸ ਵੀ ਜਵਾਕਾਂ ਨੂੰ, ਨਵਿਆਂ ਨੂੰ, ਬਈ ਇਸ ਤਰ੍ਹਾਂ ਵੀ ਨੁਕਤਾ ਦੱਸੋ ਕੋਈ ਵੀ ਲੋਕਾਂ ਦੇ ਕਬੂਤਰ ਤੰਦਰੁਸਤ ਰਹਿਣ।
ਕੋਈ ਨੁਕਤਾ ਦੱਸੋ। ਹਾਂ,
ਉਹ ਉਹ ਦੱਸੋ।
ਬਾਈਆਂ ਛੱਡ ਸਕਣ,
ਇਹ ਹੈ ਜੀ
ਹਾਂ,
ਹਾਂ,
ਉਹ ਦੱਸਣਾ ਨਹੀਂ।
ਨੁਕਤਾ ਤਾਂ ਹੁਣ ਮੇਰੇ ਕੋਲ
ਉਹ ਉਹ ਕਦੋਂ ਨਹੀਂ ਦੱਸਣਾ?
ਪੁੱਛ ਲਓ ਫਿਰ, ਬੋਲਦੇ ਤਾਂ ਹੈ ਨਹੀਂ। ਅਸੀਂ ਤਾਂ ਖੜੇ ਆ ਪੁੱਛਣ, ਤਾਂ ਹੀ ਤੇ ਨਾਲ ਲੱਗੇ ਖੜੇ ਆ।
ਬਾਈ ਇੱਥੋਂ ਚੱਲ ਪੈਂਦਾ।
ਜੇ ਮੈਂ ਜੇ ਅੱਜ ਪਛਾਣ ਮੈਂ ਇੱਕ ਵਾਰੀ ਤਾੜੀ ਮਾਰ ਦਿਓ ਫਿਰ।
ਹਾਂ, ਪੁਛਾਓ,
ਲੈ ਬਾਈ ਬਾਈ ਜੀ ਇੱਕ ਗੱਲ ਦੱਸ ਦਿਓ ਬਈ ਬਿਮਾਰ ਕੀ ਇਹ ਸਿਆਲ ਚ ਸਾਂਭ ਸੰਭਾਲ ਕਿਹੋ ਜੀ ਰੱਖਣ, ਬਿਮਾਰ ਨਾ ਹੋਣ?
ਹਾਂ
ਕਿਉਂਕਿ ਮੂਹਰੇ ਆਉਂਦਾ ਵਾ ਆਪਣਾ ਦੂਜਾ ਆਹ ਸੌਣ ਭਾਦੋਂ।
ਹਾਂ
ਹਾਂ ਬਈ ਬੱਚੇ ਬੁੱਚੇ ਇਹਦਾ ਗਿੱਲੇ ਥਾਂ 'ਚ ਨਾ ਰੱਖਣ, ਖੁੱਡੇ ਸੁੱਕੇ ਹੋਣ, ਬਹੁਤ ਘੱਟ ਬਿਮਾਰੀ ਪੈਂਦੀ ਹੈ।
ਹਾਂ, ਅੱਛਾ,
ਤੇ ਕਬੂਤਰ ਥੋੜ੍ਹੇ ਰੱਖਣ ਹੁਣ।
ਕਬੂਤਰ ਕਿਵੇਂ ਖੁੱਡੇ 'ਚ ਥੋੜੇ ਰੱਖਣ?
ਹਾਂ, ਖੁੱਡੇ ਇੱਕ ਖੁੱਡੇ 'ਚ ਹੁਣ ਖੁੱਡਾ ਛੋਟਾ ਜਿਹਾ ਹੁੰਦਾ, ਪੰਜਾਹ ਬਾੜ ਰੱਖੇ ਹੁੰਦੇ ਨੇ, ਉਹ ਬਿੱਠਾਂ ਖਾ ਖਾ ਹੀ ਬਿਮਾਰ ਹੋ ਜਾਂਦੇ ਇੱਕ ਦੂਜੇ ਦੀਆਂ।
ਅੱਛਾ ਅੱਛਾ,
ਹਾਂ, ਕਬੂਤਰ ਓਨੇ ਕੁ ਹੋਣ ਜਿੰਨੇ ਕੁ ਐਂ ਫੱਟੀਆਂ 'ਤੇ ਬਹਿ ਜਾਣ, ਉਹਨਾਂ ਨੂੰ ਜਗ੍ਹਾ ਹੋਵੇ ਖੁੱਲ੍ਹੀ ਬੈਠਣ ਨੂੰ, ਫਿਰ ਤੰਦਰੁਸਤੀ ਆ।
ਫੱਟੀਆਂ 'ਚ ਬੈ। ਅੱਛਾ,
ਕਬੂਤਰਾਂ ਦੀ।
ਠੀਕ ਹੈ, ਅੱਛਾ,
ਹਾਂ ਹਾਂ, ਜਦੋਂ ਕਬੂਤਰ ਬਾਹਲੇ ਬੰਦ ਕਰ ਦਿੰਦੇ ਆ ਜਾਂ ਖੁੱਡਿਆਂ 'ਚ ਸਿੱਲ ਹੋਵੇ, ਗਿੱਲੇ ਹੋ ਜਾਣ, ਉੱਥੇ ਕਬੂਤਰ ਬਿਮਾਰੀ ਪੈਂਦੀ।
ਹਾਂ, ਹੂੰ। ਸਿਆਲ 'ਚ ਕੀ ਖੁਰਾਕ ਪਾਉਂਦੇ ਹੋ?
ਸਿਆਲ 'ਚ ਕਣਕ, ਸਰ੍ਹੋਂ, ਛੋਲੇ, ਮੱਕੀ।
ਹਾਂ, ਸਰੋਂ, ਛੋਲੇ, ਮੱਕੀ।
ਹਾਂ ਹਾਂ
ਅੱਛਾ, ਇਹ ਅ- ਅੜਾਈਆਂ ਜਿਹੜੀਆਂ ਕਰਨ ਕੋ ਸ਼ੁਰੂ ਕਰਦੇ ਹੋ, ਉਹ ਕਿਹੜੇ ਵੇਲੇ ਕਰਦੇ ਹੋ ਫਿਰ? ਜਿਹੜੀਆਂ ਹੁਣ ਆ ਬਾਜੀਆਂ ਮੰਨ ਲਓ ਛੱਡਣ ਲਈ, ਉਹ ਕਦੋਂ ਕੱਢਣ ਲੱਗਦੇ ਹੋ?
ਹਾਂ। ਉਹ ਇੱਕ ਅਪ੍ਰੈਲ ਤੋਂ, ਇੱਕ ਅਪ੍ਰੈਲ ਤੋਂ ਵਿਸਾਖੀ।
ਹੈ, ਇੱਕ ਅਪ੍ਰੈਲ ਤੋਂ।
ਹਾਂ
ਜਿਵੇਂ ਇਹ ਖੱਟੀ ਲੱਸੀ ਬਾਈ ਉਹਨਾਂ ਨੇ ਦੱਸਿਆ ਹੋਇਆ, ਬੜੇ ਲੋਕਾਂ ਨੇ ਪਸੰਦ ਕੀਤਾ ਬਈ ਇਹ ਖੱਟੀ ਲੱਸੀ ਕੋਈ ਕੰਮ ਕਰਦੀ ਆ।
ਹਾਂ, ਕਰਦੀ ਹੈ ਕਬੂਤਰ ਨੂੰ।
ਤੁਸੀਂ ਕਦੇ ਪਾਈ ਆ?
ਹਾਂ, ਪਾਉਣਾ ਮੈਂ ਇਸ ਸਾਲ ਪਾਉਣਾ।
ਕਿੰਨੇ ਦਿਨ ਬਾਅਦ?
ਇੱਕ ਦਿਨ ਛੱਡ ਕੇ ਤੀਜੇ ਦਿਨ ਪਾ ਦੇਣਾ।
ਤੀਜੇ ਦਿਨ। ਸਿਆਲ ਚ ਕਿ ਗਰਮੀ ਚ ਵੀ?
ਸ ਸਿਆਲ 'ਚ।
ਸਿਆਲ ਚ ਹੀ ਪਾਉਣੇ
ਜਦੋਂ ਉੱਡਣੇ ਆ ਉਦੋਂ ਤਾਂ ਨਹੀਂ ਪਾਉਂਦੇ?
ਨਾ ਨਾ, ਉਦੋਂ ਨਹੀਂ ਪਾਉਂਦੇ।
ਉਦੋਂ।
ਅੱਛਾ, ਹੋਰ ਕੀ ਪੁੱਛਣਾ ਵੀਰੇ, ਦੱਸ ਦਿਓ, ਹੋਰ ਦੱਸ ਦਿਓ।
ਕੋਈ ਨੀ, ਬਾਕੀ ਹੋਰ ਪੁੱਛ ਲਓ, ਖੜੇ ਨੇ ਜੇ
ਬਾਕੀ ਉਹ ਦੱਸ ਦੇ ਨਲਕੀਆਂ, ਉਹ ਪੁੱਛ,
ਹੈ,
ਕੋਈ ਤੁਹਾਨੂੰ।
ਉਹ ਦੱਸਦੀ ਵੀ ਨਲਕੀਆਂ ਕਿੰਨੀਆਂ ਦਿਨਾਂ ਰਾਤ ਨੂੰ।
ਉਹ ਤਾਂ ਫਿਰ ਕਿਸੇ ਗੱਲ ਨਾਲ ਹੀ ਦੱਸ ਹੋਊ। ਆ ਆ ਉਂਗਲਾਂ ਕਿੰਨੀਆਂ ਖੜੀਆਂ
ਨਹੀਂ ਉਹ ਆ ਆ, ਇੱਕ
ਬਾਕੀ
ਹੁੰਦੀਆਂ, ਐਂ ਦੱਸ ਹੋਊਗਾ
ਦੋ
ਨਵੇਂ ਮੁੰਡੇ ਖੜੇ,
ਉਹ।
ਨਹੀਂ, ਉਹ ਇੱਕ ਦੋ ਤਿੰਨ ਚਾਰ ਪੰਜ ਚ ਪੈਂਦੀ ਹੈ ਗੱਲ,
ਪੁੱਛ ਲਓ ਬਾਕੀ ਵੀ।
ਮੈਂ ਤਾਂ ਪਹਿਲਾਂ ਹੀ ਕਿਹਾ ਵੀ ਪਾਇਆ ਊਂ ਹੀ ਪੁੱਛਣ।
ਪੰਜ ਚ ਗੱਲ ਨਿਬੜ ਜਾਂਦੀ ਹੈ।
ਤੁਸੀਂ ਤਾਂ ਨਹੀਂ ਪੁੱਛਣ ਨੂੰ ਫਿਰਦੇ, ਹੱਥ ਤੁਹਾਡਾ ਵੀ ਟੈਟ ਹੀ ਆ।
ਤਾਂ ਹੀ ਤਾਂ ਨਾਲ ਜੁੜੇ ਬੈਠੇ ਆ, ਤਾਂ ਹੀ ਤਾਂ ਜੁੜੇ ਬੈਠੇ ਆ
ਬਾਈ ਹੱਸਣ
ਨਹੀਂ ਨਹੀਂ, ਇਹਦੇ ਨਾਲ ਆਪਣਾ ਊਂ ਹੀ ਨਹੀਂ ਫਰਕ ਹੈਗਾ,
ਨਾਲ।
ਹੈ।
ਇਹਦੇ ਨਾਲ ਤਾਂ ਊਂ ਹੀ ਨਹੀਂ ਫਰਕ ਹੈਗਾ ਜਾਨ ਨਾਲ।
ਫੇ ਕੋਈ ਦੌ ਦਾ ਜਿੱਤਿਆ ਦਾ ਕੋਈ ਹੈ ਨਹੀਂ ਫਰਕ, ਤਾਂ ਇਦੋਂ ਵੱਡਾ ਫਰਕ ਕੀ ਰਹੂਗਾ?
ਨਹੀਂ ਨਹੀਂ, ਬਥੇਰੀਆਂ।
ਲੋਕ ਤਾਂ ਟਿਚਰਾਂ ਕਰਦੇ ਆ।
ਨਹੀਂ ਬਾ ਐਤਕੀ ਦੋ ਹਜ਼ਾਰ ਬਾਈ ਮੋਰ ਦੀ ਆ।
ਹੈ ਹੈ
ਨਹੀਂ ਨਹੀਂ
ਬਾਈ ਬਾਜ਼ੀਆਂ ਮੈਂ ਰੋਜ਼ ਜੱਦਾਂ,
ਐਤਕੀ ਦੋ ਹਜ਼ਾਰ ਬਾਈ ਮੋਰ ਦਾ ਹੀ ਆ।
ਹਾਂ, ਨਹੀਂ ਇਹ ਗੱਲ ਨਹੀਂ।
ਬਾਜ਼ੀਆਂ ਮੈਂ ਰੋਜ਼ ਜੱਦਾਂ। ਲੈ ਯਾਰ
ਇਹ ਚੀਨੇ ਬਾਈ, ਚੀਨੇ ਬਾਈ ਸੁਣ ਗੱਲ, ਜਿੱਦਣੇ ਆਪਣੀ ਤਲਵੰਡੀ ਬਾਜੀ ਸੀਗੀ, ਗੁਲਜ਼ਾਰ ਬਾਈ ਨੂੰ ਸੋਚਣਾ ਪੈ ਗਿਆ।
ਹਾਂਜੀ।
ਮੈਂ ਕਿਹਾ ਬਾਈ ਕਿੱਥੇ ਜਿੱਤੇ ਆ ਉਹ? ਇੱਕ ਕਿੱਥੇ ਗਿਆ ਸੀ? ਧੋਥੜੀ।
ਅੱਜ ਕੱਲ੍ਹ ਵੀ ਇਹ ਦੋ ਬਾਜੀਆਂ ਜਿੱਤ।
ਨਹੀਂ, ਪਰਸੋਂ
ਸੁਣ ਤਾਂ ਲਿਓ, ਧੋਥੜੀ ਤੋਂ ਬਾਅਦ ਇੱਕ ਉਹ ਯਾਦ ਬਹੁਤ ਔਖੀ ਆਈ। ਮੈਂ ਕਿਹਾ ਅੱਗੇ ਆ ਫਲਾਨੇ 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 ਅੱਗੇ ਆਏ ਜਿੱਤਾ ਸੀ, ਹੁਣ ਤਾਂ ਐ ਕਰਦਾ ਵਾ ਬਈ।
ਨਹੀਂ ਹੁਣ ਕਬੂਤਰ ਵੀ ਵੀਹ ਦਾ ਕਬੂਤਰ, ਪੱਚੀ ਕਬੂਤਰ ਸਾਰੇ ਮਰ ਗਏ।
ਹਾਂ।
ਇਹ ਬਾਈ ਤੰਦਰੁਸਤੀ ਦਾ ਮੇਲਾ, ਜਿਹੜੇ ਕਬੂਤਰ ਵਾਲੇ ਕਬੂਤਰ ਤੰਦਰੁਸਤ ਆ, ਦਿਨ ਵਧੀਆ ਲੱਗੇ, ਉਹ ਜਿੱਤ ਉਹ ਜਿੱਤ ਹੀ ਜਾਂਦਾ।
ਉਹ ਉਹਨਾਂ ਚੱਲਣਾ ਕੰਮ ਦਾ, ਕਬੂਤਰਾਂ ਨੇ ਉੱਡਣਾ ਹੁਣ, ਅਸੀਂ ਉੱਡਣਾ ਉਰੇ।
ਜਿਹਦੇ ਘਰੋਂ ਨਹੀਂ ਗਏ ਤੇ ਤੰਦਰੁਸਤ ਨੂੰ ਜਿੱਤੀ ਜਾਂਦਾ ਜੀ। ਜਿਹਦੇ ਬਿਮਾਰ ਹੋ ਗਏ, ਇਹ ਬਈ ਐਡਾ ਕੁ ਐਡਾ ਕੁ ਜਾਨਵਰ ਹੈਗਾ, ਇਹ ਟੀਕੇ ਟੂਕੇ ਲੱਗੇ ਆ ਬਾਈ ਦਿਆਂ ਦੇ। ਮੇਰੇ ਤਾਂ ਚਲੋ ਇਹ ਮਾਰਦਾ ਸੀ ਕੰਡੇ, ਮੈਂ ਫਿਰ ਵੀ ਇਹਦੀ ਮਦਦ ਕਰਦਾ। ਜਿੱਤਿਆ ਪਰਸੋਂ ਵੀ ਇਹ
ਕੰਡੇ ਤਾਂ ਜਿਹੜੇ ਲੱਗੇ ਕੁਛ ਮਲਮ ਲਾਈ ਜਾ, ਉਹ ਤਾਂ ਲੱਗੇ ਹੋਏ ਆ, ਉਹ ਤਾਂ ਲੱਗੇ।
ਇਹ ਕੱਲ ਪਰਸੋਂ ਕੱਲ ਵੀ ਥਾੜ
ਮਿੱਠੇ ਬੰਦੇ ਦਾ ਆਹੀ ਫਰਕ ਹੁੰਦਾ।
ਨਹੀਂ ਹਾਂ ਇਧਰ ਤਾਂ ਨਹੀਂ ਨਹੀਂ ਉਹ ਨਹੀਂ
ਤੂੰ ਕੰਡੇ ਮਾਰੇ ਦੇਖ ਲੈ, ਮਤਲਬ ਅੰਦਰ ਉਹੀ ਚੀਜ਼ ਫੁੱਲ ਆ।
ਕੱਲ
ਹਾਂ ਹਾਂ ਹਾਂ, ਉਹ ਫੁੱਲ ਸੁਣਾ
ਭਰਾ
ਕੱਲ ਵੀ
ਹਾਂ, ਕਿਉਂ ਕਹਿੰਦੇ ਹਾਂ ਜਿੰਨੇ ਹੋਰ ਮਾਰਦੇ ਮਿੱਠੀਆਂ ਚਾਰ ਲੈ ਜੂ ਤੂੰ ਕਹਿ
ਕੱਲ ਵੀ ਥਾੜ ਚ ਵੀ ਹਿੱਸਾ ਲੈ ਕੇ ਆਇਆ ਬਾਈ। ਨਹੀਂ ਨਹੀਂ।
ਆਏ ਮੈਨੂੰ ਹੁਣ ਮੈਂ ਮੈਂ ਉਹੀ ਆ, ਤੂੰ ਤਾਂ ਮੈਨੂੰ ਪੈਸੇ ਦਵਾ ਦੇ ਕੱਲ ਵਾਲੇ ਦੋ ਲੱਖ ਰੁਪਈਆ।
ਉਹ ਹੁਣ ਰੌਣਕ ਆਈ ਆ ਚਿਹਰੇ ਤੇ। ਨਾ ਨਾ ਹਾਂ
ਨਹੀਂ ਉਹ ਨਾਲ ਬਸ ਆਹੀ ਆ ਕੰਮ ਚੱਲੀ ਜਾਂਦਾ। ਕੱਲ ਇੱਧਰ ਵੀ ਜਿੱਤ ਗਿਆ, ਕੂਲਰ ਜਿੱਤਿਆ ਮੈਂ ਪਰਸੋਂ ਇੱਧਰ ਕੱਲ ਆ ਛਤਰਪੁਰਾ ਤੇ।
ਹਾਂ, ਕਿੱਥੇ ਕਿੱਥੇ ਜਿੱਤੇ ਕੱਲ? ਕਿੱਧਰ ਕੂਲਰ ਤੁਹਾਡੇ ਖੁੱਡੇ ਚੋਂ ਸੀ?
ਹਾਂ ਉਹ ਹੋਰ ਮੈਂ ਪਾਸਤਾ ਨੂੰ ਛੱਡਣੇ, ਘਰੋਂ ਹੀ ਛੱਡਣੇ ਆ। ਘਰੋਂ ਮੈਂ ਕਿਹਾ ਵੀਹ ਤੀਹ ਸੀਗੇ ਬਚ ਕੇ, ਉਹੀ ਛੱਡੀ ਜਾਂਦਾ ਵਾ।
ਅੱਜ ਵੀ ਘਰੋਂ ਛੱਡਿਆ ਵਾ।
ਅੱਜ ਵੀ ਘਰੋਂ।
ਹਾਂ, ਜਿਹੜਾ ਮੇਰਾ ਉੱਥੇ ਜਿੱਤਿਆ ਵਾ, ਜਿਹੜਾ
ਰਵੀ, ਤੂੰ ਕੀ ਕਹਿੰਦਾ? ਕਹਿੰਦਾ ਮੇਰਾ ਉਹ ਪਿੱਛੇ ਕਰਦਾ, ਕਹਿੰਦਾ ਮੇਰਾ ਵਾ।
ਨਹੀਂ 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 ਬਾਈ, ਮੈਂ ਤਾਂ
ਹਾਂ, ਹੁਣ ਤਾਂ ਮੁੱਕਰਨਾ ਪਹਿਲਾਂ ਕਿਹਾ ਨਾ ਇਹਨੇ, ਕਹਿੰਦਾ ਮੇਰਾ ਵਾ।
ਨਹੀਂ ਨਹੀਂ ਕੁੱਪ ਜਿੱਤਿਆ ਜਿਹੜਾ ਉੱਤੇ ਤਿੰਨ ਤਰੀਕ ਨੂੰ, ਉਹ ਛੱਡਿਆ ਅੱਜ ਮੇਰਾ।
ਸਰ ਜਿਆਦਾ ਮਾਰਿਆ।
ਇੱਕ ਤਰੀਕ ਨੂੰ ਜਿਹੜੀ ਜਿੱਤੀ ਆ ਉੱਥੇ ਲੰਡੇ, ਲੰ- ਲੰਡਾ ਕੀ
ਕੁੱਪ ਤਾਂ ਬਲਜੀਤ ਲੱਲਾ ਵਾਲਾ ਜਿੱਤਿਆ।
ਹਾਂਜੀ ਬਾਜੀ ਵੰਡੀ ਗਈ ਸੀ ਜੀ, ਪੰਜਾਂ 'ਚ ਵੰਡੀ ਗਈ।
ਲੰਦਾ ਲੰਡਾ ਕੀ ਲੱਦਾ ਸੀ ਤੇ ਜੱਗੇ ਨਾਲ ਬਾਜੀ ਵੰਡੀ ਗਈ ਤੇ ਲੰਡੇ, ਉਹ ਛੱਡੀ ਅੱਜ ਮੇਰੀ।
ਲੰਡੇ ਲੰਡੇ
ਇਹ ਗਿਆਰਾਂ ਤੋਂ ਆ, ਇਹ ਇਹ ਤਲਵੰਡੀ ਦੀ ਬਾਈ ਤੋਂ ਬਾਅਦ ਦੀਆਂ ਗੱਲਾਂ ਹੈ।
ਹਾਂਜੀ ਹਾਂ,
ਨਾ ਤਲਵੰਡੀ ਵਾਲੇ ਦਿਨ ਹੀ ਜਿੱਤੀ ਆ ਕਬੂਤਰੀ ਇੱਕ, ਆਹ ਲੰਡੇ ਮੇਰੀ,
ਦੇਣੀ ਦੇਣੀ ਬਾਈ ਵੀ ਜਿੱਤਿਆ ਨਾ ਜੱਗਾ ਬਾਈ ਵੀ ਉਦੋਂ।
ਅੱਛਾ,
ਦੋ ਜਿੱਤੀਆਂ ਛੱਡੀਆਂ ਉੱਥੇ।
ਆ ਬੋਪਰਾ ਮੈਂ ਉੱਡੇ ਕੱਲ ਪਰਸੋਂ ਰੱਖ
ਤੇ ਬੋਪਾ ਰਾਮਾ ਫਿਰ ਜਿੱਤੀ ਪਰਸੋਂ ਉੱਥੇ, ਤੇ ਮੰਡਿਆਣੀ
ਕੱਲ ਹੀ ਉੱਡਿਆ ਜੀ।
ਨਾ ਫੇਰ ਤਾਂ ਬਣਦਾ ਬਾਈ, ਜਿਹੜੇ ਸੋਹਣੀ ਗੱਲ ਕਰ ਤਾੜੀ ਬਣਦੀ ਆ ਬਾਈ ਲਈ ਵੀ, ਤੁਸੀਂ ਵੀ ਮਾਰ ਦੋ।
ਮੰਡਿਆਣੀ ਜਿੱਤੀ। ਤੇ
ਹਾਂ, ਕਿਤੇ ਹੁਣ ਕਿਤੇ ਆਪਦੇ ਲਈ ਮਰਵਾਈ ਜਾਂਦੇ ਹੋ, ਕਿਤੇ ਇੱਧਰ ਵੀ ਮਾਰ
ਉਹ ਮੋਰ ਨਾ ਨਾ ਉੜ ਜਵੇ,
ਨਾ
ਦੋ।
ਮੋਰ ਨਾ ਨਾ ਉੜ ਜਵੇ, ਗੱਲ ਤਾਂ ਇਹ ਆ।
ਹਾਂ, ਮੋਰ ਨਹੀਂ
ਨਾ ਨਾ
ਇਹ ਹੁਣ ਤੈਨੂੰ ਦੱਸਦਾ, ਅਹ ਇੱਥੋਂ ਅਹ ਦੂਜੀ ਤੋਂ ਢੋਲਣ ਤੋਂ ਚੰਗੀ ਸੀ ਮੇਰੀ, ਉੱਤੋਂ ਹਵਾ ਆਈ ਜਦੋਂ ਥੱਲੇ ਮਾੜੇ ਜਿਹੇ ਕਬੂਤਰ ਉੱਤੋਂ ਚਲੀ ਗਈ ਮੇਰੀ।
ਮ- ਹਾਂ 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 ਹੂੰ
ਰੂਮੀ ਉਹ ਥੱਲੇ ਬੈਠੀ ਜਾਂਦੇ ਸੀ, ਇੱਕ ਸਾਡਾ ਮੋਟਰਸਾਈਕਲ ਤੇ ਰਹਿ ਗਈ ਸਾਡੀ, ਤੇ ਟਰੈਕਟਰ ਜਿੱਤਣਾ ਸੀ, ਉਹ ਤਾਂ ਹੈ ਨਹੀਂ ਸੀ ਉੱਤੋਂ, ਪਤਾ ਹੀ ਨਹੀਂ ਲੱਗਿਆ।
ਨਾ ਆ ਆ ਦੇਖ ਲੈ, ਟਰੈਕਟਰ ਜਿੱਤਣਾ ਸੀ, ਐ ਝਾਕਿਆ ਮੋਰ ਜਦੇ ਐ ਅੱਖ,
ਹਾਂ ਹਾਂ,
ਨਾ ਨਾ
ਇਹ ਤਾਂ ਇਹਨਾਂ ਨੇ ਜਿੱਤਣਾ ਸੀ।
ਨਹੀਂ ਉਹ ਤਾਂ ਸਾਡੇ ਨਹੀਂ ਜਿੱਤਣਾ
ਕਿਉਂ ਬਾਈ ਜੀ?
ਨਹੀਂ
ਅਸੀਂ ਹੀ ਆ, ਟਰੈਕਟਰ ਦਾ ਅਸੀਂ ਹੀ ਜਿੱਤਿਆ, ਸਾਡੇ ਪਿੰਡ ਵਾਲਿਆਂ ਨੇ ਜਿੱਤਿਆ ਵਾ ਵੀ ਉਹ ਟਰੈਕਟਰ ਮੋਟਰਸਾਈਕਲ ਸਾਨੂੰ ਆ ਗਿਆ, ਮੁੰਡੇ ਆਪਣੇ ਹੋਰ ਪਿੰਡ ਦੇ ਆ, ਉਹਨਾਂ ਨੇ ਜਿੱਤਿਆ।
ਹਾਂ, ਅੱਛਾ, ਹੂੰ,
ਇਧਰ ਇਹਨਾਂ ਦਾ ਚਲਿਆ ਗਿਆ ਨਾਲ ਹੀ ਮੇਰੇ ਕਬੂਤਰ ਇੱਕ, ਸਾਡੇ ਚੰਗੇ ਸੀ ਦੋਨੇ, ਇੱਕ ਜਿਹੜੀ ਮੋਟਰਸਾਈਕਲ ਬਣ ਗਿਆ ਥੱਲੇ ਡਿੱਗ ਪਏ ਗਏ ਹੋ ਗਏ ਬਈ, ਕਿਸਮਤ ਦੇ ਹੁੰਦੇ ਆ।
ਉਹ ਕਿਸਮਤ ਦੇ।
ਤੇ ਉਹਦੇ ਨੋਵਾ ਤੇ ਬਾਜੀ ਸਾਡੀ ਸੋਨੀ ਨਾਲ ਵੰਡ ਲਈ ਅਸੀਂ, ਤੇ ਜਦੋਂ ਹੋਰ ਪੰਦਰਾਂ ਵੀਹ ਮਿੰਟ ਉੱਡ ਕੇ ਗਿੱਧੇ ਮਾਰ ਕੇ ਚਲੀ ਗਈ ਉਹ
ਹੂੰ,
ਵੰਡੀ ਤਾਂ ਕੱਲ ਵੀ ਛੇ ਚ ਸੀ ਇਹਨਾਂ ਨੇ,
ਹੈ
ਕੱਲ। ਹਾਂ,
ਕੱਲ ਵੀ ਛੇ ਚ ਵੰਡੀ ਹੋਈ ਸੀ।
ਅੱਖ ਅੱਖ ਮਾਰ ਕੇ ਕਾਹਤੋਂ ਗੱਲ ਕੀਤੀ ਹੈ ਜਿੰਨੇ ਬਾਈ?
ਆ ਮੋਰ
ਕੱਲ
ਹਾਂ ਹਾਂ, ਕੀ ਹੋਇਆ, ਕੀ ਹੋਇਆ?
ਕੱਲ ਕਾਂਗਰਸ
ਨਹੀਂ, ਛੇ ਨੇ ਛੇ ਨੇ ਵੰਡੀ ਤੀ ਇਹਨਾਂ ਨੇ ਇੱਕ ਪਾਸੇ ਗੁਲਜ਼ਾਰ ਹੋਰਾਂ ਨੇ, ਤੇ ਇਹ ਚੀਨੇ ਨੇ ਕਿਸੇ ਨਾਲ ਵੰਡੀ ਨਹੀਂ, ਇਹ ਛੇ ਹਰਾ ਤੇ
ਕਿਨੇ ਕਿਨੇ? ਹਾਂ,
ਛੇ ਹਰ ਇਹ ਪਹਿਲੀ ਜਿੱਤ ਲੈ ਗਿਆ, ਸਾਨੂੰ ਦੂਜੀ ਤੇ ਤੀਜੀ ਆ ਗਈ।
ਇਹਨੇ ਕੱਲੇ ਕੱਲੇ ਦੇ ਪਿਉ ਪਿਉ ਛਿੱਤਰ ਮਾਰੇ ਜਿੱਤਾ।
ਚਲੋ ਦੂਜੀ ਤੀਜੀ ਕਹੀ ਜਾਓ, ਗੱਲ ਤਾਂ ਪਹਿਲੀ ਦੀ ਆ, ਬੈਠੇ ਆ।
ਹਾਂ, ਗੱਲ ਤਾਂ ਗੱਲ ਤਾਂ ਪਹਿਲੇ ਗੱਲ ਤਾਂ ਪਹਿਲੇ ਦੀ ਆ ਗੱਲ।
ਹਾਂ, ਪਹਿਲੇ ਦੀ ਆ।
ਜਿੱਤਿਆ ਯਾਰ, ਕਿਉਂ ਕਹੀਏ ਵੀ ਨਹੀਂ ਜਿੱਤਾ, ਜਿੱਤਿਆ ਅਗਲਾ ਯਾਰ, ਹੈ ਨਾ ਜਿਹੜਾ ਜਿੱਤ ਜਿੱਤ ਆਪਾਂ ਆਪਾਂ ਨਾ ਬਈ
ਹਾਂ, ਨਹੀਂ ਜਿੱਤਿਆ, ਜਿੱਤਿਆ ਪੂਰੇ ਹਿੱਕ ਦੇ ਜ਼ੋਰ ਨਾਲ, ਛੇ ਤਾਂ ਇੱਕ ਪਾਸੇ ਹੋਏ ਸੀ।
ਜਿੱਤੇ ਇਹ ਵੀ ਹੈ, ਕਹਿਣ ਜੋਗਾ ਤਾਂ ਹੈਗਾ।
ਨਹੀਂ ਜਿੱਤਿਆ
ਕਿੰਨੇ ਕਾਹਨੂੰ ਮਿੱਠੀਆਂ ਮਾਰੀ ਜਾਂਦਾ ਇਹਨੂੰ, ਤੂੰ ਕਹਿ ਹਾਰਿਆ ਆ ਯਾਰ, ਯਾਰ ਬੰਡੀ ਨਹੀਂ ਤੇਰੇ ਨਾਲ।
ਤੀਹ ਆ ਤੀਹ ਚਾਲੀ
ਉਹ ਤਾਂ ਸਾਡਾ ਬੰਦਾ ਕਹਿੰਦਾ।
ਹੈ
ਹਜ਼ਾਰ ਤਾਂ ਅਸੀਂ ਵੀ ਲੈ ਆਏ
ਨਾ ਨਾ ਨਾ
ਕਿਉਂ ਮੈਂ ਅੱਜ ਅੱਜ ਦੀ ਕੀ
ਆ ਉਹ ਤਾਂ ਕਰੂੰ।
ਹਾਂ ਹੈ
ਕਹਾਣੀ ਹੋਊ? ਅੱਜ ਦੁਨੀਆ ਦੇਖੂ, ਅੱਜ ਵਾਲੀ ਦੇਖਣੀ ਆ ਮੂਵੀ, ਦੋ ਲੱਖ ਬੰਦੇ ਨੇ। ਅੱਜ ਗੁਲਜ਼ਾਰ ਨਾਲ ਵੰਡਣੀ ਨਹੀਂ ਆਪਾਂ, ਜੇ ਕ- ਬਾਜੀ ਵੰਡਣੀ ਨਹੀਂ।
ਕਿਵੇਂ? ਨਾ ਨਾ, ਟਾਈਮ ਵਿਚਾਰਾਂਗੇ ਭਰਾਵਾ।
ਕਿਉਂ ਮਾਰ? ਹਾਂ, ਆ ਗੱਲ ਐ ਕਾ ਤੂੰ ਹੁਣ ਦੇਖਦਾ ਮੈਂ ਇੱਧਰ ਨੂੰ।
ਆ ਠੀਕ ਆ, ਵਿਚਾਰਾਂਗੇ।
ਨਹੀਂ, ਮੈਂ ਕੋਈ ਨਹੀਂ ਦੇਖਦਾ।
ਹਾਂ।